ਚਮਕੌਰ ਸਾਹਿਬ ਦੀ ਧਰਤੀ, ਜਿਸ ਧਰਤੀ ਤੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਸ਼ਹੀਦੀ ਪ੍ਰਾਪਤ ਕਰਦੇ ਨੇ, ਅੱਜ ਆਪਾਂ ਉਸ ਪਵਿੱਤਰ ਧਰਤੀ ਦੀ ਗੱਲਬਾਤ ਕਰਾਂਗੇ।
ਇਹ ਇਮਾਰਤ ਸੀ ਜਿਹੜੀ ਛੋਟੀ ਇੱਟ ਦੀ ਬਣੀ ਹੋਈ ਸੀ, ਇਹਦੇ ਵਿੱਚ ਧਰਮਸ਼ਾਲਾ ਵੀ ਸੀ, ਖੂਹ ਵੀ ਸੀ। ਬਹੁਤ ਉੱਚੀ ਔਰ ਛਾਉਣੀ ਵਾਂਗਣ ਉਹ ਗੜ੍ਹੀ ਸੀ, ਜਿਵੇਂ ਕਿਲ੍ਹਾ ਹੁੰਦਾ। ਮੈਂ ਜਦੋਂ ਪੰਜਵੀਂ ਚ ਪੜ੍ਹਦਾ ਸੀ, ਮੈਂ ਕੱਚੀ ਗੜ੍ਹੀ ਦੇ ਉੱਪਰ ਆਪ ਖੁਦ ਚੜ੍ਹ ਕੇ, ਸਿਖਰ ਚੜ੍ਹ ਕੇ ਦੇਖਿਆ। ਉਸ ਟਾਈਮ ਕੋਈ ਵੀ ਹਿਲਜੁਲ ਨਹੀਂ ਸੀ। ਕੱਚੀ ਗੜ੍ਹੀ ਦੇ ਕਿਲ੍ਹੇ ਦੇ ਅੰਦਰ ਇੱਕ ਖੂਹ ਸੀ, ਜਿਹੜਾ ਕਾਰ ਸੇਵਾ ਵਾਲੇ ਬਾਬਿਆਂ ਨੇ ਪੂਰ ਕੇ ਬੰਦੇ ਕਰ ਦਿੱਤਾ, ਨਿਸ਼ਾਨੀ ਉਹ ਮਿਟਾ ਦਿੱਤੀ। ਗੁਰੂ ਪਿਆਰਿਓ, ਮਹਾਰਾਜ ਨੇ ਕਿਹਾ, ਸਿੰਘੋ, ਇਹਦਾ ਜਲ ਛਕ ਲਓ, ਮੁੜ ਕੇ ਤੁਹਾਨੂੰ ਭੁੱਖ ਪਿਆਸ ਹੀ ਨਹੀਂ ਲੱਗਣੀ। ਕਾਰ ਸੇਵਾ ਵਾਲੇ ਬਾਬਿਆਂ ਨੇ ਪਹਿਲਾਂ ਉਹਨਾਂ ਚਾਰਾਂ ਦਾ ਖੁਰਾ ਖੋਜ ਮਿਟਾਇਆ, ਫਿਰ ਜਿਹੜੇ ਥੱਲੇ ਦਸ਼ਮੇਸ਼ ਪਿਤਾ ਜੀ ਬੈਠੇ ਸਨ, ਉਹਦਾ ਇੱਕ ਟਾਹਲਾ ਵੱਢਿਆ। ਲੋਕ ਇਲਾਕੇ ਦੇ ਡਾਂਗਾਂ ਲੈ ਕੇ ਮਗਰ ਪੈ ਗਏ, ਭਜਾਏ ਬਾਬੇ ਉੱਥੋਂ, ਤਾਂ ਉਹ ਨਿਸ਼ਾਨੀ ਬਚੀ ਹੈ ਜੀ।
ਤੇ ਚਮਕੌਰ ਸਾਹਿਬ, ਚਮਕੌਰ ਦੀ ਗੜ੍ਹੀ ਢਾਈ, ਉਦੋਂ ਲੋਕਾਂ ਨੇ, ਸੰਗਤਾਂ ਨੇ ਵਿਰੋਧ ਨਹੀਂ ਕੀਤਾ ਜੀ?
ਕੋਈ ਵਿਰੋਧ ਨਹੀਂ ਕਰਿਆ ਬਸ, ਨਾ ਜਾਣਕਾਰੀ ਹੈ ਨਹੀਂ ਸੀ।
ਇਹਦਾ ਮਤਲਬ ਉਦੋਂ ਸੰਗਤਾਂ ਨੂੰ ਇੰਨੀ ਜਾਣਕਾਰੀ ਨਹੀਂ ਸੀ। The TV NRI channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਆਪਾਂ ਇਤਿਹਾਸ ਦੀਆਂ ਗੱਲਾਂ ਕਰਾਂਗੇ। ਜਦੋਂ ਸਿੱਖ ਇਤਿਹਾਸ ਦੀ ਗੱਲ ਆਉਂਦੀ ਆ ਤਾਂ ਬੜੇ ਵੱਡੇ ਘੱਲੂਘਾਰੇ ਸਿੱਖ ਇਤਿਹਾਸ ਦੇ ਵਿੱਚ ਵਾਪਰੇ ਨੇ। ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡੀਆਂ ਕੁਰਬਾਨੀਆਂ ਹੋਈਆਂ ਨੇ ਤੇ ਸਰਬੰਸ ਜਾਂ ਦਾਨੀ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਦੇ ਆ ਤਾਂ ਉਹਨਾਂ ਦੀ ਕੁਰਬਾਨੀ ਦੀ ਤਾਂ ਕਹਿਣੀ ਕਿਆ ਵਾ। ਚਮਕੌਰ ਸਾਹਿਬ ਦੀ ਧਰਤੀ, ਜਿਸ ਧਰਤੀ ਤੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਸ਼ਹੀਦੀ ਪ੍ਰਾਪਤ ਕਰਦੇ ਨੇ, ਅੱਜ ਆਪਾਂ ਉਸ ਪਵਿੱਤਰ ਧਰਤੀ ਦੀ ਗੱਲਬਾਤ ਕਰਾਂਗੇ ਜਿੱਥੇ ਬਹੁਤ ਨੇੜੇ ਦੇ ਜਿਗਰ ਦੇ ਟੋਟੇ ਗੁਰੂ ਸਾਹਿਬ ਦੇ ਜਿਹੜੇ ਸਿੱਖ ਸੇਵਕ ਸੀਗੇ, ਉਹ ਸ਼ਹੀਦ ਹੋਏ ਨੇ। ਅੱਜ ਆਪਾਂ ਦਰਸ਼ਨ ਕਰਦੇ ਹਾਂ ਚਮਕੌਰ ਸਾਹਿਬ ਦੇ। ਕੱਚੀ ਗੜ੍ਹੀ ਦੀਆਂ ਗੱਲਾਂ ਹੁੰਦੀਆਂ ਨੇ ਤੇ ਜਦੋਂ ਆਪਾਂ ਉਸ ਇਤਿਹਾਸ ਦੀ ਬਾਤ ਪਾਉਂਦੇ ਹਾਂ ਤੇ ਅੱਜ ਵੀ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿੱਡੀ ਵੱਡੀ ਕੁਰਬਾਨੀ ਆ। ਠੰਡ ਦੇ ਦਿਨ ਤੇ ਜਦੋਂ ਥੋੜੇ ਜਿਹੇ ਸਿੰਘ ਹਜ਼ਾਰਾਂ ਮੁਸਲਮਾਨਾਂ ਦੇ ਨਾਲ ਲੜਦੇ ਨੇ। ਕਿੱਡੀ ਵੱਡੀ ਅਸਾਵੀਂ ਜੰਗ ਉਸ ਸਮੇਂ ਤੇ ਹੋਈ ਆ। ਪਰ ਜਦੋਂ ਗੱਲ ਇਤਿਹਾਸਕ ਵਸਤਾਂ ਸਾਂਭਣ ਦੀ, ਇਤਿਹਾਸਕ ਨਿਸ਼ਾਨੀਆਂ ਸਾਂਭਣ ਦੀ ਗੱਲ ਆਉਂਦੀ ਆ, ਤੇ ਮੈਨੂੰ ਲੱਗਦਾ ਕਿ ਸਿੱਖ ਧਰਮ ਉੱਥੇ ਮਾਤ ਖਾ ਗਿਆ। ਬਹੁਤ ਸਾਰੀਆਂ ਜਿਹੜੀਆਂ ਇਤਿਹਾਸਕ ਨਿਸ਼ਾਨੀਆਂ ਸੀ, ਜਿਹੜੀਆਂ ਸਾਨੂੰ ਸਾਂਭ ਕੇ ਰੱਖਣੀਆਂ ਚਾਹੀਦੀਆਂ ਸੀ, ਪਰ ਨਹੀਂ ਰੱਖ ਸਕੇ। ਅੱਜ ਆਪਾਂ ਗੱਲ ਕਰਾਂਗੇ ਸ੍ਰੀ ਚਮਕੌਰ ਸਾਹਿਬ ਜੀ ਦੀ। ਉਸ ਧਰਤੀ ਤੋਂ ਸਾਡੇ ਨਾਲ ਇਸ ਵੇਲੇ ਬਜ਼ੁਰਗ ਹਾਜ਼ਰ ਨੇ, ਜਿਨ੍ਹਾਂ ਦੀ ਉਮਰ 96 ਸਾਲ ਤੋਂ ਉੱਪਰ ਹੋ ਚੁੱਕੀ ਆ, ਸਦੀ ਨੂੰ ਛੂਹਣ ਵਾਲੇ ਨੇ, ਜਿਨ੍ਹਾਂ ਨੇ ਉਹ ਪਹਿਲੀ ਚਮਕੌਰ ਦੀ ਗੜੀ ਦੇਖੀ ਆ, ਦਰਸ਼ਨ ਦਿਦਾਰੇ ਕੀਤੇ ਨੇ। ਅੱਜ ਤੱਕ ਗੁਰਦੁਆਰਾ ਜੋ ਸਾਹਿਬ ਬਣਿਆ ਹੋਇਆ, ਬੜੇ ਆਪਾਂ ਸੰਗਮਰਮਰ ਲਾ ਲਏ ਨੇ, ਪਰ ਇਤਿਹਾਸਕ ਨਿਸ਼ਾਨੀਆਂ ਆਪਾਂ ਕਿਉਂ ਮਿਟਾ ਦਿੱਤੀਆਂ ਨੇ, ਇਹ ਬੜਾ ਵੱਡਾ ਸਵਾਲ ਆ। ਤੇ ਆਓ ਉਹਨਾਂ ਬਜ਼ੁਰਗਾਂ ਦੇ ਨਾਲ ਆਪਾਂ ਗੱਲਬਾਤ ਦੀ ਸਾਂਝ ਪਾਉਂਦੇ ਆ, ਉਹਨਾਂ ਦੇ ਕੋਲੋਂ ਉਸ ਸਮੇਂ ਦੇ ਜੋ ਉਹਨਾਂ ਨੇ ਦਰਸ਼ਨ ਕੀਤੇ ਸੀ ਉਸ ਗੜੀ ਦੇ, ਚਮਕੌਰ ਸਾਹਿਬ ਦੀ ਗੜੀ ਦੇ, ਕਿਸ ਤਰ੍ਹਾਂ ਦਾ ਉਹਨਾਂ ਨੇ ਵੇਖਿਆ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਗੁਰਦੇਵ ਸਿੰਘ ਕਟਾਰੀਆ।
ਜੀ ਕਟਾਰੀਆ ਸਾਹਿਬ, ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ 96 ਸਾਲ ਦੀ ਉਮਰ ਹੋ ਗਈ ਹੈ ਜੀ।
ਜੀ।
ਤੇ ਅੱਜ 42 ਦਿਨ 96 ਸਾਲ।
ਜਿਸ ਟਾਈਮ ਤੇ ਆਪਾਂ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, 96 ਸਾਲ 42 ਦਿਨਾਂ ਦੀ ਉਮਰ ਹੋ ਗਈ ਤੁਹਾਡੀ।
ਹਾਂਜੀ, ਹਾਂਜੀ ਹਾਂਜੀ
ਤੇ ਭਾਈ ਸਾਹਿਬ ਜੀ, ਮੈਂ ਇਹ ਜਾਣਨੀ ਚਾਹੁੰਦਾ ਵਾਂ, ਜਿਹੜੇ ਚਮਕੌਰ ਸਾਹਿਬ ਆਪਾਂ ਗੁਰਧਾਮਾਂ ਦੇ ਦਰਸ਼ਨ ਕਰਦੇ ਹਾਂ, ਤੇ ਤੁਹਾਡੀ ਬੜੀ ਲੰਮੀ ਉਮਰ ਹੋ ਗਈ ਆ, ਜਦੋਂ ਤੁਸੀਂ ਪਹਿਲਾਂ ਸਭ ਤੋਂ ਦਰਸ਼ਨ ਕੀਤੇ, ਉਦੋਂ ਜਿਹੜੀ ਚਮਕੌਰ ਦੀ ਗੜੀ ਆ, ਜਿਹੜੀ ਉੱਥੇ ਇਮਾਰਤ ਆ, ਉਹ ਕਿਸ ਤਰ੍ਹਾਂ ਦੀ ਸੀ?
ਹਾਂਜੀ, ਹਾਂਜੀ। ਹਾਂ, ਇਹ ਇਮਾਰਤ ਸੀ ਜਿਹੜੀ ਜੀ ਛੋਟੀ ਇੱਟ ਦੀ ਬਣੀ ਹੋਈ ਸੀ। ਇਹਦੇ ਵਿੱਚ ਧਰਮਸ਼ਾਲਾ ਵੀ ਸੀ, ਖੂਹ ਵੀ ਸੀ। ਬਹੁਤ ਉੱਚੀ ਔਰ ਛਾਉਣੀ ਮੰਗਣ ਉਹ ਗੜੀ ਸੀ, ਜਿਵੇਂ ਕਿਲ੍ਹਾ ਹੁੰਦਾ। ਮੈਂ ਜਦੋਂ ਪੰਜਵੀਂ ਚ ਪੜ੍ਹਦਾ ਸੀ, ਮੈਂ ਕੱਚੀ ਗੜੀ ਦੇ ਉੱਪਰ ਆਪ ਖੁਦ ਚੜ੍ਹ ਕੇ, ਸਿਖਰ ਚੜ੍ਹ ਕੇ ਦੇਖਿਆ। ਉਸ ਟਾਈਮ ਕੋਈ ਵੀ ਹਿਲਜੁਲ ਨਹੀਂ ਸੀ। ਕਿਤੇ ਕਿਤੇ ਕੋਈ ਟਾਕੀ ਪਈ ਹੋਈ ਸੀ, ਇੱਟਾਂ ਥੋੜ੍ਹੀਆਂ ਕਿਤੋਂ ਉਖੜੀਆਂ, ਕਿਤੋਂ ਉਖੜ ਗਈਆਂ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਬਾਬੇ ਆ ਗਏ ਉੱਥੇ। ਇੱਕ ਕਿਸੇ ਬਾਬੇ ਨੇ ਲੱਖਾਂ ਰੁਪਏ ਦਾ ਸੌਦਾ ਕਰਕੇ ਉਹਦੀ ਸੇਵਾ ਲੈ ਲਈ, ਸੇਵਾ ਲੈ ਲਈ। ਸੇਵਾ ਲੈ ਕੇ ਸਾਰੀ ਜਿਹੜੀ ਕੱਚੀ ਗੜੀ ਉਹ ਢਾਹ ਦਿੱਤੀ। ਕੱਚੀ ਗੜੀ ਦੇ ਵਿੱਚ ਇੱਕ ਪੁਰਾਤਨ ਖੂਹ ਸੀ ਪੁਰਾਣਾ। ਉਸ ਖੂਹ ਦਾ ਜਦੋਂ ਗੁਰੂ ਜੀ ਸ੍ਰੀ ਚਮਕੌਰ ਸਾਹਿਬ ਦੀ ਕੱਚੀ ਗੜੀ ਦੇ ਅੰਦਰ ਗਏ, ਦੋ ਸਕੇ ਭਰਾਵਾਂ ਨੂੰ ਡਿਊਟੀ ਤੇ ਪਹਿਰੇਦਾਰ ਲਾ ਕੇ, ਤਾਂ ਸਿੰਘ ਇਕੱਠੇ ਹੋ ਕੇ ਕਹਿੰਦੇ, ਸਤਿਗੁਰੂ, 3 ਦਿਨ ਹੋ ਗਏ, ਗੁਰੂ ਕਾ ਲੰਗਰ ਨਸੀਬ ਨਹੀਂ ਹੋਇਆ, ਭੁੱਖ ਬਹੁਤ ਲੱਗੀ ਹੈ, ਦੱਸੋ ਕੀ ਕਰੀਏ? ਮਹਾਰਾਜ ਕਹਿੰਦੇ, ਗੁਰੂ ਗੋਬਿੰਦ ਸਿੰਘ, ਸਿੰਘੋ, ਮੁਗਲਾਂ ਨੇ ਇੱਕਦਮ ਘੇਰਾ ਪਾ ਲਿਆ ਕੱਚੀ ਗੜ੍ਹੀ ਦੇ ਕਿਲੇ ਨੂੰ। ਨਾ ਲੰਗਰ ਦਾ ਇੰਤਜ਼ਾਮ ਪਹਿਲਾਂ ਸੀ, ਨਾ ਉਹਨਾਂ ਨੇ ਬਾਹਰੋਂ ਆਉਣ ਦੇਣਾ। ਤੁਸੀਂ ਸਿਦਕ ਰੱਖੋ। ਕੱਚੀ ਗੜ੍ਹੀ ਦੇ ਕਿਲੇ ਦੇ ਅੰਦਰ ਇੱਕ ਖੂਹ ਸੀ, ਜਿਹੜਾ ਕਾਰ ਸੇਵਾ ਵਾਲੇ ਬਾਬਿਆਂ ਨੇ ਪੂਰ ਕੇ ਬੰਦੇ ਕਰ ਦਿੱਤਾ, ਨਿਸ਼ਾਨੀ ਉਹ ਮਿਟਾ ਦਿੱਤੀ। ਗੁਰੂ ਪਿਆਰਿਓ, ਮਹਾਰਾਜ ਨੇ ਕਿਹਾ, ਸਿੰਘੋ, ਇਹਦਾ ਜਲ ਛਕ ਲਓ, ਮੁੜ ਕੇ ਤੁਹਾਨੂੰ ਭੁੱਖ ਪਿਆਸ ਹੀ ਨਹੀਂ ਲੱਗਣੀ। ਦਸ਼ਮੇਸ਼ ਪਿਤਾ ਜੀ ਨੇ ਆਪਣੇ ਕਰ ਕਮਲਾਂ ਨਾਲ ਸਿੰਘਾਂ ਨੂੰ ਜਲ ਛਕਾਇਆ, ਆਪ ਛਕਿਆ, ਭੁੱਖ ਮਿਟਾਈ, ਰਾਤ ਕੱਟੀ। ਦਿਨ ਚੜ੍ਹੇ, ਜੰਗ ਦਾ ਡੰਕਾ ਵੱਜ ਗਿਆ। ਮਹਾਰਾਜ ਜੀ ਨੇ ਪੰਜ ਪੰਜ ਸਿੰਘਾਂ ਦੇ ਜਥੇ ਬਣਾ ਕੇ ਜੰਗ ਨੂੰ ਭੇਜਣੇ ਸ਼ੁਰੂ ਕੀਤੇ। ਪਹਿਲੇ ਹੀ ਦਿਨ ਲੱਖਾਂ ਹੀ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਕੇ 44 ਸਿੰਘਾਂ ਚੋਂ 15 ਸਿੰਘ ਸ਼ਹੀਦੀਆਂ ਪਾ ਗਏ। ਜਦ ਦੂਜਾ ਦਿਨ ਚੜ੍ਹਿਆ, ਇੱਕ ਅੱਬਲ ਤੁਰਾਨੀ, ਜਿਹੜਾ ਔਰੰਗਜ਼ੇਬ ਨੇ ਸੂਹੀਆ ਛੱਡਿਆ ਹੋਇਆ ਸੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰਿਆਂ ਨੂੰ ਸ਼ਹੀਦ ਕਰਕੇ ਅੰਮ੍ਰਿਤ ਛਕਾਇਆ, ਉਹਨਾਂ ਕੋਲੋਂ ਆਪ ਛਕਿਆ। ਅੱਬਲ ਤੁਰਾਨੀ ਦੇਖ ਕੇ ਔਰੰਗਜ਼ੇਬ ਨੂੰ ਕਹਿੰਦਾ, ਓਏ ਔਰੰਗਜ਼ੇਬ, ਮੈਂ ਤੇਰਾ ਨੌਕਰ ਨਾ ਮੈਂ ਤੇਰਾ ਸੂਹੀਆ, ਮੈਂ ਕੋਈ ਤੇਰੇ ਕੋਲ ਗੱਲ ਨਹੀਂ ਕਰਨੀ, ਮੈਂ ਸਿੰਘ ਸੱਜ ਗਿਆ। ਪੰਜ ਸਿੰਘ ਦਸ਼ਮੇਸ਼ ਪਿਤਾ ਨੇ ਉਹਦੇ ਨਾਲ ਜੰਗ ਨੂੰ ਭੇਜੇ। ਲੱਖਾਂ ਹੀ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਕੇ ਅੱਬਲ ਤੁਰਾਨੀ ਪਿੰਡ ਸੰਧੂਆਂ 5 ਕਿਲੋਮੀਟਰ ਤੇ ਲਹਿੰਦੇ ਪਾਸੇ ਚਮਕੌਰ ਸਾਹਿਬ ਤੋਂ, ਉੱਥੇ ਜਾ ਕੇ ਉਹਨੇ ਸ਼ਹੀਦੀ ਪਾਈ। ਗੁਰੂ ਪਿਆਰਿਓ, ਜਦੋਂ ਜੰਗ ਹੁੰਦਾ ਤਾਂ ਜਿਹੜੇ ਪੰਜ ਸਿੰਘ ਹੋਰ ਸੀ, ਲੱਖਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਕੇ ਉਹ ਵੀ ਸ਼ਹੀਦੀਆਂ ਪਾ ਗਏ। ਉੱਠਿਆ ਗੁਰੂ ਦਾ ਲਾਡਲਾ ਸਾਹਿਬਜ਼ਾਦਾ ਅਜੀਤ ਸਿੰਘ, ਹੱਥ ਬੰਨ੍ਹ ਕੇ ਕਹਿੰਦਾ, ਪਿਤਾ ਜੀ, ਨਿਗਾਹ ਮਾਰੋ, ਸਿੰਘ ਥੋੜ੍ਹੇ ਰਹਿ ਗਏ, ਬਖਸ਼ੋ ਆਗਿਆ ਮੈਨੂੰ, ਮੈਂ ਵੀ ਜੰਗ ਦੇ ਮੈਦਾਨ 'ਚ ਜਾ ਕੇ ਸ਼ਹੀਦ ਹੋਏ ਸਿੰਘਾਂ ਵਾਂਗ ਸ਼ਹੀਦੀ ਪਾਵਾਂ। ਦਸ਼ਮੇਸ਼ ਪਿਤਾ ਨੇ ਆਪਣਾ 17 ਸਾਲ ਦਾ ਲਾਲ ਤਿਆਰ ਬਰ ਤਿਆਰ ਕਰਕੇ ਨਾਲ ਚਾਰ ਸਿੰਘ, ਪੰਜਾਂ ਦਾ ਜਥਾ ਬਣਾ ਕੇ ਲਹਿੰਦੇ ਛਿਪਦੇ ਨੂੰ ਇਸ਼ਾਰਾ ਕੀਤਾ। ਗੁਰੂ ਪਿਆਰਿਓ, ਐਡਾ ਭਾਰੀ ਜੰਗ ਹੋਇਆ, 1.25 ਘੰਟਾ ਦਿਨ ਰਹਿੰਦੇ ਆ, ਗੁਰੂ ਦੇ ਚਾਰ ਸਿੰਘ ਬੇਅੰਤ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਕੇ ਸ਼ਹੀਦੀ ਪਾ ਗਏ। ਗੁਰੂ ਦਾ ਲਾਡਲਾ ਅਜੀਤ ਕੱਲਾ ਹੀ ਰਹਿ ਗਿਆ। ਸਿੱਧੀ ਉਹ ਟੱਕਰ ਮਜੀਦੇ ਦਾ ਸੂਬੇਦਾਰ ਆਸਫ ਖਾਨ ਨਾਲ ਹੋ ਗਈ।
ਅਲਫ ਖਾਨ ਦੇ ਸਰੀਰ ਤੇ ਲੋਹੇ ਦਾ ਕਵਚ ਤੇ ਗੁਰੂ ਪਿਆਰਿਓ ਹਾਥੀ ਤੇ ਚੜ੍ਹ ਕੇ ਜੰਗ ਕਰਦਾ ਸੀ। ਕੋਈ ਨਹੀਂ ਜੰਮਿਆ ਮੈਨੂੰ ਮਾਰਨ ਵਾਲਾ। ਗੁਰੂ ਦੇ ਲਾਡਲੇ ਅਜੀਤ ਨੇ ਇੰਨੀ ਜ਼ੋਰ ਦੀ ਨੇਜਾ ਮਾਰਿਆ, ਛਾਤੀ 'ਚ ਟੁੱਟਿਆ, ਮੂੰਹ ਭਾਰ ਅਲਫ ਖਾਨ ਧਰਤੀ ਤੇ ਹਾਥੀ ਤੋਂ ਡਿੱਗਿਆ। ਗੁਰੂ ਪਿਆਰਿਓ, ਇਤਿਹਾਸ ਦੱਸਦਾ, ਲੜਦਾ ਲੜਦਾ ਅੱਗੇ ਵਧਿਆ, ਦੇਖ ਕੇ ਬਾਹਲੇ ਮੁਗਲ ਅਜੀਤ ਦੇ ਮਗਰ ਪੈ ਗਏ। ਇਤਿਹਾਸ ਦੱਸਦਾ 300 ਫੁੱਟ ਅਜੀਤ ਦੇ ਸਰੀਰ ਤੇ ਸੀ, ਫੇਰ ਵੀ ਲੜਦਾ ਲੜਦਾ 6 ਕਿਲੋਮੀਟਰ ਕੱਚੀ ਨਹਿਰ ਦੇ ਕੰਢੇ ਖੱਬੇ ਹੱਥ ਪਿੰਡ ਕਟਲੌਰ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ ਦਾ ਬਚਨ ਪੂਰਾ ਕਰਕੇ ਅਜੀਤ ਨੇ 6 ਕਿਲੋਮੀਟਰ ਤੇ ਜਾ ਕੇ ਸ਼ਹੀਦੀ ਗੁਰੂ ਪਿਆਰਿਓ ਪਿੰਡ ਕਟਲੌਰ ਦੇ ਕੋਲ ਪਾਈ। ਜਦ ਤੀਜਾ ਦਿਨ ਚੜ੍ਹਿਆ, ਅਜੀਤ ਤੋਂ ਛੋਟਾ ਗੁਰੂ ਦਾ ਲਾਡਲਾ ਸਾਹਿਬਜ਼ਾਦਾ ਜੁਝਾਰ ਸਿੰਘ ਹੱਥ ਬੰਨ੍ਹ ਕੇ ਕਹਿਣ ਲੱਗਿਆ, ਪਿਤਾ ਜੀ, ਵੱਡੇ ਵੀਰ ਤੋਂ ਬਗੈਰ ਸਾਰੀ ਰਾਤ ਨੀਂਦ ਨਹੀਂ ਆਈ, ਬਖਸ਼ ਦੋ ਆਗਿਆ, ਮੈਂ ਵੀ ਜੰਗ ਦੇ ਮੈਦਾਨ 'ਚ ਜਾ ਕੇ ਵੱਡੇ ਵੀਰ ਵਾਂਗ ਜੌਹਰ ਦਿਖਾ ਕੇ ਤੁਹਾਡੇ ਸਾਹਮਣੇ ਸ਼ਹੀਦੀ ਪਾਵਾਂ। ਦਸ਼ਮੇਸ਼ ਪਿਤਾ ਨੇ ਸਿੱਖ ਕੌਮ ਦੀ ਖਾਤਰ ਲੋਕੋ ਸੰਗ ਤੇ ਕੁਝ ਵੀ ਨਹੀਂ ਲੁਕੋਇਆ। ਆਪਣਾ 14 ਸਾਲ ਦਾ ਲਾਲ ਤਿਆਰ ਬਰ ਤਿਆਰ ਕਰਕੇ ਜੰਗ ਨੂੰ ਤੋਰਨ ਵੇਲੇ ਨਾਲ ਚਾਰ ਸਿੰਘ, ਚਾਰਾਂ ਸਿੰਘਾਂ 'ਚ ਪੰਜ ਪਿਆਰਿਆਂ ਤੋਂ ਤਿੰਨ ਪਿਆਰੇ, ਭਾਈ ਮੋਹਕਮ ਸਿੰਘ, ਸਾਹਿਬ ਸਿੰਘ, ਹਿੰਮਤ ਸਿੰਘ, ਇੱਕ ਸਿੰਘ ਹੋਰ, ਪੰਜਾਂ ਦਾ ਜਥਾ ਬਣਾ ਕੇ ਗੁਰੂ ਨੇ ਚੜ੍ਹਦੇ ਨੂੰ ਇਸ਼ਾਰਾ ਕੀਤਾ। ਗੁਰੂ ਜੀ ਸਿੰਘਾਂ ਦੇ ਜੌਹਰ ਦੇਖਣ ਪਰ ਕੇ, ਕੱਚੀ ਗੜ੍ਹੀ ਬਹੁਤ ਉੱਚੀ ਸੀ, ਉੱਪਰ ਖੜ੍ਹ ਕੇ ਸਿੰਘਾਂ ਦੇ ਜੌਹਰ ਦੇਖਣ ਲੱਗ ਗਏ। ਧੜਾ ਧੜ ਲਾਸ਼ਾਂ ਗਿਰਨ ਲੱਗੀਆਂ, ਮੁਗਲਾਂ ਦੇ ਸੁਰ ਲੁੱਟਦੇ ਫਿਰਦੇ ਆ। ਔਰੰਗਜ਼ੇਬ ਦਾ ਛੋਟਾ ਜਰਨੈਲ ਨਾਹਰ ਖਾਂ ਕਹਿੰਦਾ, ਹੰਕਾਰ ਜੋ ਗੋਬਿੰਦਾ ਕੱਲਾ ਖੜ੍ਹਾ ਉੱਪਰ, ਮੈਂ ਫੜ ਕੇ ਲਿਆਉਣਾ। ਲਾ ਪੌੜੀ ਤੇ ਚੜ੍ਹਿਆ ਸਿਖਰ, ਦਸ਼ਮੇਸ਼ ਪਿਤਾ ਨੂੰ ਜਦ ਸਿਰ ਦਿਖਿਆ, ਮਾਰ ਕੇ ਸਿਰ ਦੇ ਗੁਰਜ ਠਾਹ ਦੇ ਕੇ ਤਰਬੂਜ ਵਾਂਗ ਖੇਖੜੀਆਂ ਕਰਕੇ ਮੁਗਲ ਧਰਤੀ ਤੇ ਸੁੱਟਿਆ। ਮੁੜ ਕੇ ਕਿਸੇ ਦੀ ਜੁਰਤ ਨਹੀਂ ਪਈ ਕੱਚੀ ਗੜ੍ਹੀ ਦੇ ਕਿਲੇ ਦੇ ਨੇੜੇ ਲੱਗਣ ਦੀ। ਉਧਰ ਭਾਈ ਕਾਟਾ ਸਿੰਘ, ਮਦਨ ਸਿੰਘ, ਪਿੰਡ ਪਗਲਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਦੋਨੇ ਸਕੇ ਭਰਾ ਡਿਉਢੀ ਦੇ ਪਹਿਰੇਦਾਰਾਂ ਤੇ ਕਿਲੇ ਨੂੰ ਤੋੜਨ ਵਾਸਤੇ ਮੁਗਲਾਂ ਨੇ ਹਮਲਾ ਕਰ ਦਿੱਤਾ। ਹਮਲਾ ਕੀਤਾ ਤਾਂ ਦੋਨੇ ਸਕੇ ਭਰਾਵਾਂ ਨੇ ਪਿੱਠ ਨਾਲ ਪਿੱਠ ਜੋੜ ਕੇ ਮੁਗਲਾਂ ਨੇ ਡੱਕਰੇ ਕਰ ਕਰਕੇ ਢੇਰ ਲਾ ਕੇ ਜਦੋਂ ਸ਼ਹੀਦੀ ਪਾਈ, ਗੁਰੂ ਪਿਆਰਿਓ, ਪਰ ਕੱਚੀ ਗੜ੍ਹੀ ਦੇ ਕਿਲ੍ਹੇ ਦੇ ਮੂਹਰੇ ਦੀ ਕੋਈ ਵੀ ਮੁਗਲ ਨਹੀਂ ਲੰਘਣ ਦਿੱਤਾ। ਗੁਰੂ ਜੀ ਦੇ ਦੇਖਦੀ ਦੇਖਦੀ ਗੁਰੂ ਜੀ ਦੇ ਤਿੰਨ ਪਿਆਰੇ, ਇੱਕ ਸਿੰਘ, ਚਾਰ ਸ਼ਹੀਦੀਆਂ ਪਾ ਗਏ। ਗੁੱਲਾ ਲੜਦਾ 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 5.5 ਕਿਲੋ ਚੜ੍ਹਦੇ ਪਾਸੇ ਭੋਜੇ ਮਾਜਰਾ ਪਿੰਡ ਤੋਂ ਅੱਗੇ ਚੌਂਤੇ ਭੈਣੀਆਂ ਦਾ ਬੀੜ, ਲੱਖਾਂ ਹੀ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਕੇ ਜਦ ਝੁਝਾਰ ਨੇ ਸ਼ਹੀਦੀ ਪਾਈ, ਦਸ਼ਮੇਸ਼ ਪਿਤਾ ਨੇ ਗੱਜ ਕੇ ਪੰਜ ਜੈਕਾਰੇ ਬੁਲਾ ਕੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਅਕਾਲ ਪੁਰਖ, ਤੇਰਾ ਮੈਂ ਲੱਖੋਂ ਵਾਰ ਸ਼ੁਕਰਗੁਜ਼ਾਰ, ਇਹ ਅਮਾਨਤ ਤਾਂ ਮੈਨੂੰ ਬਖਸ਼ੀ, ਮੈਂ ਅੱਜ ਤੱਕ ਸਾਂਭ ਕੇ ਰੱਖੀ, ਤੈਨੂੰ ਲੋੜ ਪੈਗੀ ਤੂੰ ਲੈ ਜਾ ਕਹਿ ਕੇ ਗੁਰੂ ਜੀ ਕੱਚੀ ਗੜ੍ਹੀ ਦੇ ਕਿਲ੍ਹੇ ਤੋਂ ਹੇਠ ਆ ਗਏ। ਸਿਰਫ ਅੱਠ ਸਿੰਘ ਬਾਕੀ ਦਸ਼ਮੇਸ਼ ਪਿਤਾ ਕੋਲ ਬਾਕੀ ਰਹਿ ਗਏ। ਤਿਆਰ ਬਰ ਤਿਆਰ ਹੋ ਕੇ ਅੱਠੇ ਸਿੰਘਾਂ ਦੇ ਸਾਹਮਣੇ ਹੱਥ ਬੰਨ੍ਹ ਕੇ ਗੁਰੂ ਜੀ ਖੜ੍ਹੇ ਹੋ ਗਏ। ਸਿੰਘੋ, ਬਖਸ਼ੋ ਆਗਿਆ, ਤੁਹਾਡੇ ਪਹਿਲਾਂ ਮੈਂ ਸ਼ਹੀਦੀ ਪਾਵਾਂ। ਸਿੰਘ ਹੈਰਾਨ ਹੋ ਕੇ ਕਹਿੰਦੇ, ਸਤਿਗੁਰੂ ਤੁਸੀਂ ਇਹ ਜੰਗ 'ਚ ਜੇ ਤੁਸੀਂ ਸ਼ਹੀਦੀ ਪਾ ਗਏ, ਸਿੱਖ ਕੌਮ ਦਾ ਨਾਂ ਨਿਸ਼ਾਨ ਕੋਈ ਨਹੀਂ ਰਹਿਣਾ, ਸਿੱਖੀ ਖਤਮ ਹੋ ਜਾਣੀ ਹੈ। ਬੇਨਤੀ ਪ੍ਰਵਾਨ ਕਰੋ, ਕੱਚੀ ਗੜ੍ਹੀ ਦੇ ਕਿਲ੍ਹੇ ਨੂੰ ਛੱਡ ਕੇ ਨਿਕਲ ਜਾਓ, ਤੁਹਾਡੇ ਵਰਗਾ ਗੁਰੂ ਨਹੀਂ ਲੱਭਣਾ। ਬਾਹਰ ਜਾ ਕੇ ਸਿੰਘਾਂ ਦੀ ਫੌਜ ਤਿਆਰ ਕਰੋ। ਵਾਹਿਗੁਰੂ ਜੀ ਕਹਿੰਦੇ, ਸਿੰਘੋ, ਐਂ ਦੱਸੋ ਕਿਵੇਂ ਜਾਵਾਂ? ਦੋ ਮੇਰੇ ਲਾਲ ਜੀਤ ਤੇ ਜੁਝਾਰ, ਪੰਜ ਪਿਆਰਿਆਂ ਤੋਂ ਤਿੰਨ ਪਿਆਰੇ, ਭਾਈ ਮੋਹਕਮ ਸਿੰਘ, ਸਾਹਿਬ ਸਿੰਘ, ਹਿੰਮਤ ਸਿੰਘ, ਚਾਰ ਚੁਫੇਰੇ ਕੱਲਾ ਕੱਲਾ ਸਿੰਘ ਸ਼ਹੀਦ ਹੋਏ ਪਏ ਨੇ, ਛੱਡ ਕੇ ਕਿਵੇਂ ਜਾਵਾਂ? ਲੋਕੀ ਤਾਅਨੇ ਮਾਰਨਗੇ। ਮੇਰਾ ਹੱਕ ਬਣਦਾ ਹੈ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਮੈਂ ਵੀ ਸ਼ਹੀਦੀ ਪਾਵਾਂ। ਜਾਂ ਗੁਰੂ ਜੀ ਨਾ ਮੰਨੇ, ਪੰਜਾਂ ਪਿਆਰਿਆਂ ਚੋਂ ਰਹਿੰਦੇ ਦੋ ਪਿਆਰੇ ਭਾਈ ਦਇਆ ਸਿੰਘ, ਧਰਮ ਸਿੰਘ ਹੱਥ ਬੰਨ੍ਹ ਕੇ ਖੜ੍ਹੇ ਹੋ ਗਏ। ਸਤਿਗੁਰੂ ਯਾਦ ਕਰੋ, ਜਦ ਅਨੰਦਪੁਰੀ 'ਚ ਸਾਨੂੰ ਪੰਜਾਂ ਪਿਆਰਿਆਂ ਨੂੰ ਤੁਸੀਂ ਅੰਮ੍ਰਿਤ ਛਕਾਇਆ, ਇਹ ਗੱਲ ਆਖੀ ਸੀ, ਜੇ ਪੰਜ ਸਿੰਘ ਸੰਗਤ ਦੇ ਰੂਪ ਦੇ ਵਿੱਚ ਗੁਰੂ ਨੂੰ ਹੁਕਮ ਕਰਨਗੇ, ਗੁਰੂ ਨੂੰ ਸਿਰ ਮੱਥੇ ਮੰਨਣਾ ਪਊ। ਆਪ ਦਾ ਫਰਮਾਨ ਹੈ, ਇਸ ਟਾਈਮ ਕੋਈ ਬੇਨਤੀ ਨਹੀਂ, ਸਿੰਘਾਂ ਦਾ ਹੁਕਮ ਹੈ, ਕੱਚੀ ਗੜ੍ਹੀ ਦੇ ਕਿਲ੍ਹੇ ਨੂੰ ਛੱਡ ਕੇ ਨਿਕਲ ਜਾਓ, ਤੁਹਾਡੇ ਵਰਗਾ ਗੁਰੂ ਨਹੀਂ ਲੱਭਣਾ। ਬਾਹਰ ਜਾ ਕੇ ਸਿੰਘਾਂ ਦੀ ਫੌਜ ਤਿਆਰ ਕਰੋ। ਗੁਰੂ ਜੀ ਨੇ ਸਿਰ ਝੁਕਾ ਕੇ ਸਤਿਕਾਰ ਕੀਤਾ। ਕੱਚੀ ਗੜ੍ਹੀ ਛੱਡਣ ਤੋਂ ਪਹਿਲਾਂ ਭਾਈ ਸੰਗਤ ਸਿੰਘ ਨੂੰ ਆਪਣੇ ਸਥਾਨ ਤੇ ਬਹਾਲ ਕੇ ਕਲਗੀ ਤੋੜਾ ਸ਼ਸਤਰ ਬਖਸ਼ੇ। ਤੇ ਗੁਰੂ ਪਿਆਰਿਓ, ਕੱਚੀ ਗੜ੍ਹੀ ਛੱਡਣ ਵੇਲੇ ਉਹਨਾਂ ਦੇ ਨਾਲ ਤਿੰਨ ਸਿੰਘ ਗਏ, ਰਹਿੰਦੇ ਦੋ ਪਿਆਰੇ ਦਿਆਲ ਸਿੰਘ, ਧਰਮ ਸਿੰਘ, ਇੱਕ ਭਾਈ ਮਾਨ ਸਿੰਘ। ਚਾਰ ਨੇ ਬੜੀ ਗੁਰੂ ਪਿਆਰਿਓ, ਚਾਰ ਸਿੰਘ, ਤਿੰਨ ਸਿੰਘ ਗਏ, ਦਿਆਲ ਸਿੰਘ, ਧਰਮ ਸਿੰਘ, ਇੱਕ ਭਾਈ ਮਾਨ ਸਿੰਘ। ਭਾਈ ਮਾਨ ਸਿੰਘ ਗੁਰੂ ਦੇ ਚਾਰੇ ਲਾਲਾਂ ਨੂੰ ਮੋਢਿਆਂ ਤੇ ਚੱਕ ਕੇ ਪਾਲਿਆ ਸੀ ਭਾਈ ਮਾਨ ਸਿੰਘ ਨੇ, ਉਹ ਵੀ ਗੁਰੂ ਜੀ ਦੇ ਨਾਲ ਗਏ ਤਿੰਨ, ਤੇ ਪੰਜ ਰਹਿ ਗਏ ਕੱਚੀ ਗੜ੍ਹੀ 'ਚ। ਚਾਰ ਨੇ ਬੜੀ ਦਲੇਰੀ ਨਾਲ ਮੁਗਲਾਂ ਦੇ ਆਹੂ ਲਾਹ ਲਾ ਕੇ ਸ਼ਹੀਦੀਆਂ ਪਾਈਆਂ। ਵਾਰੀ ਆ ਗਈ ਭਾਈ ਸੰਗਤ ਸਿੰਘ ਦੀ, ਧੂ ਕੇ ਤਲਵਾਰ ਮੁਗਲਾਂ ਤੇ ਟੁੱਟ ਕੇ ਪੈ ਗਿਆ। ਗੁਰੂ ਪਿਆਰਿਓ, ਵੱਢਦੇ ਵੱਢਦੇ ਨੇ ਡੱਕਰੇ ਕਰ ਕਰਕੇ ਢੇਰ ਲਾਤਾ। ਆਖਰ ਨੂੰ ਜਦੋਂ ਸ਼ਹੀਦੀ ਪਾਈ, ਕਲਗੀ ਤੋੜਾ ਸਜਿਆ ਦੇਖ ਕੇ ਗੁਰੂ ਪਿਆਰਿਓ ਸਿਰ ਵੱਢ ਕੇ ਸਰਹੰਦ ਵਜ਼ੀਰ ਖਾਂ ਵਜ਼ੀਦੇ ਕੋਲ ਲੈ ਗਏ। ਕਹਿੰਦੇ ਕਿਹਦਾ ਸੀਸ ਆ? ਮਾਤਾ ਗੁਜਰੀ ਜੀ ਬੁਲਾ ਲਈ, ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਕੈਦ ਸਨ। ਮਾਤਾ ਕਹਿੰਦੀ ਮੇਰੇ ਲਾਲ ਦਾ ਸੀਸ ਨਹੀਂ, ਉਹਨਾਂ ਦਾ ਵੱਡਾ ਸੇਵਾਦਾਰ ਸੰਗਤ ਸਿੰਘ ਦਾ ਸੀਸ ਹੈ। ਦੋਨੇ ਲਾਲਾ ਜੋਰਾਵਰ ਸਿੰਘ, ਫਤਿਹ ਸਿੰਘ ਨੇ ਕਿਹਾ ਸਾਡੇ ਪਿਤਾ ਦਾ ਸੀਸ ਨਹੀਂ, ਸਭ ਤੋਂ ਵੱਡਾ ਸੇਵਾਦਾਰ ਭਾਈ ਸੰਗਤ ਸਿੰਘ, ਜਿਹਨੇ 22 ਸਾਲ ਸਾਡੇ ਪਿਤਾ ਦੇ ਸਿਰ ਤੇ ਚੌਰ ਚੜਾਇਆ, 10 ਸਾਲ ਸਾਡੇ ਪਿਤਾ ਦੇ ਗੜਵਈ ਰਹੇ ਆ, ਉਹਨਾਂ ਦਾ ਸੀਸ ਹੈ। ਗੁਰੂ ਪਿਆਰਿਓ, ਜਲਾਦਾਂ ਨੂੰ ਸੱਦ ਕੇ ਨੀਹਾਂ ਵਿੱਚ ਚਿਣਾਇਆ ਤੇ ਜਲਾਦਾਂ ਨੂੰ ਸੱਦ ਕੇ ਆਸਲ ਬੇਗ ਬਾਸਲ ਬੇਗ ਪੱਟ ਨਾਲ ਸਮਾਣੇ ਵਾਲੇ ਜਲਾਦਾਂ ਤੋਂ ਸ਼ਹੀਦ ਕਰਵਾ ਦਿੱਤਾ। ਸੁਣ ਕੇ ਮਾਤਾ ਗੁਜਰੀ ਜੀ ਠੰਡੇ ਬੁਰਜ ਦੇ ਵਿੱਚ ਜੋਤੀ ਜੋਤ ਸਮਾ ਗਈ।
ਬਿਲਕੁਲ ਜੀ, ਇਹ ਵੀ ਬਹੁਤ ਵੱਡਾ ਇਤਿਹਾਸ ਆ, ਆਪਾਂ ਇਹਦੀ ਗੱਲ ਬਾਅਦ ਚ ਕਰਾਂਗੇ। ਜਿਹੜੀ ਤੁਸੀਂ ਗੱਲਬਾਤ ਕਰ ਰਹੇ ਸੀ ਵੀ ਖੂਹ ਆ, ਜੇ ਜਿਹੜਾ ਹੁਣ ਗੁਰਦੁਆਰਾ ਸਾਹਿਬ ਬਣਿਆ, ਜੀ ਉਹਦੇ ਹਿਸਾਬ ਨਾਲ ਅੰਦਾਜ਼ਾ ਲਾਈਏ ਤਾਂ ਖੂਹ ਕਿੱਥੇ ਕਰਕੇ ਪੈਂਦਾ?
ਹਾਂਜੀ, ਖੂਹ ਤਾਂ ਉਹਦੀ ਨਿਸ਼ਾਨੀ ਹੁਣ ਹੋਰ ਵੀ ਉੱਪਰ ਛੱਤ ਦਿੱਤਾ, ਹੁਣ ਤਾਂ ਹੈ ਹੀ ਉਹ ਨਹੀਂ।
ਅੱਛਾ ਜੀ, ਠੀਕ ਆ।
ਹਾਂਜੀ
ਇਹ ਪਤਾ ਚਮਕੌਰ ਦੀ ਗੜੀ ਹੈ ਕਿਹਦੀ, ਇਹਦੇ ਬਾਰੇ ਕੋਈ ਜਾਣਕਾਰੀ ਹੈ?
ਹਾਂਜੀ ਹਾਂਜੀ।
ਹਾਂ, ਇਹ ਜ਼ਰੂਰ ਦੱਸੋ ਵੀ ਜਿਹੜੀ ਚਮਕੌਰ ਦੀ ਗੜੀ ਉਹ ਹੈ ਕਿਹਦੀ ਸੀ?
ਇਹ ਰਾਜਪੂਤ ਦੋ ਸਕੇ ਭਰਾਵਾਂ ਦੀ ਸੀ।
ਅੱਛਾ ਜੀ।
ਗੁਰੂ ਜੀ ਮਹਾਰਾਜ ਜਦੋਂ ਭਗਾਣੀ ਦਾ ਜੰਗ ਜਿੱਤ ਕੇ ਰਣਜੀਤਗੜ੍ਹ ਸਾਹਿਬ ਆਏ, ਰਣ ਜਿੱਤ ਕੇ, ਤਾਂ ਉਸ ਵੇਲੇ ਉਹ ਕੱਚੀ ਗੜ੍ਹੀ ਦੇ ਕਿਲੇ ਨੂੰ ਦੇਖ ਪਰਖ ਕੇ ਗਏ। ਤੇ ਜਦੋਂ ਜੰਗ ਹੋਇਆ ਉਸ ਤੋਂ ਪਹਿਲਾਂ ਉੱਥੇ ਦਮਦਮਾ ਸਾਹਿਬ ਗੁਰਦੁਆਰਾ ਲਹਿੰਦੇ ਪਾਸੇ ਬਾਜ਼ਾਰ ਦੇ ਵਿੱਚ ਉੱਥੇ ਦਮ ਲਿਆ। ਗੁਰੂ ਜੀ ਨੇ ਪੰਜ ਸਿੰਘਾਂ ਨੂੰ ਕਿਹਾ, ਸਿੰਘੋ ਕੱਚੀ ਗੜ੍ਹੀ ਦੇ ਦੋ ਸਕੇ ਭਰਾ ਮਾਲਕਾ, ਦੋਹਾਂ ਕੋਲ ਜਾਓ, ਕੱਚੀ ਗੜ੍ਹੀ ਦੇ ਕਿਲੇ ਦੀ ਸਖਤ ਲੋੜ ਆ, ਜੰਗ ਦਾ ਖਤਰਾ, ਫੌਜਾਂ ਨੇੜੇ ਬੈਠੀਆਂ।
ਮਾਇਆ ਜਿੰਨੀ ਮਰਜ਼ੀ ਲੈਣ, ਕਹਿ ਦਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੇਜਿਆ। ਪੰਜੇ ਸਿੰਘ ਅੱਧ ਦਾ ਮਾਲਕ ਜਗਤ ਰਾਏ, ਵੱਡਾ ਚੌਧਰੀ ਰਾਜਪੂਤ, ਗਏ ਫਤਿਹ ਬੁਲਾ ਕੇ ਕਹਿੰਦੇ, ਜਗਤ ਰਾਏ ਜੀ, ਇਹ ਕੱਚੀ ਗੜ੍ਹੀ ਦੇ ਕਿਲੇ ਦੀ ਸਖਤ ਲੋੜ ਆ, ਜੰਗ ਦਾ ਖਤਰਾ ਹੈ, ਮਾਇਆ ਲੈ ਲਓ ਜਿੰਨੀ ਮਰਜ਼ੀ, ਨੂੰ ਖਾਲੀ ਕਰੋ, ਸਾਨੂੰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੇਜਿਆ। ਕਹਿੰਦਾ ਸਿੰਘੋ, ਮੇਰਾ ਇਹਦੇ ਚਾਹਦਾ ਦੂਜੇ ਭਰਾ ਨਾਲ ਕੋਈ ਬੋਲ ਚਾਲ ਨਹੀਂ। ਸਿੰਘ ਕਹਿੰਦੇ, ਫਿਰ ਅੱਧ ਦੀ ਮਾਇਆ ਮੰਗ। ਉਹਨੇ ਉਸ ਟਾਈਮ ਦੀ ਕੀਮਤ ਤੋਂ ਚੌਗੁਣੀ ਕੀਮਤ ਲੈ ਕੇ ਅੱਧਾ ਹਿੱਸਾ ਸਿੰਘਾਂ ਦੇ ਹਵਾਲੇ ਕੀਤਾ। ਨਾਲੋਂ ਨਾਲ ਰੋਪੜ ਘੋੜੀ ਤੇ ਜਾ ਕੇ ਚੁਗਲੀ ਕੀਤੀ ਬਾਈ ਧਾਰੀਏ ਰਾਜਾ ਮੁਗਲ ਫੌਜਾਂ ਦੀ ਫੌਜ ਕੋਲ। ਗੁਰੂ ਪਿਆਰਿਓ, ਤਾਂ ਕਹਿੰਦੇ ਜਿਹਨੂੰ ਫੜਨੇ ਨੂੰ ਫਿਰਦੇ ਹੋ, ਸਾਡੀ ਕੱਚੀ ਗੜ੍ਹੀ ਦੇ ਕਿਲੇ ਤੇ ਧੱਕੇ ਨਾਲ ਕਬਜ਼ਾ ਕਰਕੇ ਬੈਠ ਗਏ, ਜੇ ਫੜਨਾ ਉੱਥੇ ਜਾ ਕੇ ਫੜ ਲਓ। ਨਾਲੇ ਮਾਇਆ ਲੈ ਲਈ, ਨਾਲੇ ਚੁਗਲੀ ਕਰ ਦਿੱਤੀ। 10 ਲੱਖ ਮੁਗਲਾਂ ਦੀ ਫੌਜ, 22 ਧਾਰੀਏ ਰਾਜੇ ਦੀਆਂ ਫੌਜਾਂ ਨੇ ਸ੍ਰੀ ਚਮਕੌਰ ਸਾਹਿਬ ਨੂੰ ਬਹੀਰਾਂ ਕੱਟੀਆਂ। ਨਾਲ ਦਾ ਘਰ ਉਹਦੇ ਛੋਟੇ ਭਰਾ ਦਾ ਸੀ, ਉਹਦਾ ਨਾਮ ਸੀ ਰੂਪ ਰਾਏ। ਪੰਜੇ ਸਿੰਘ ਜਾ ਕੇ ਹੱਥ ਬੰਨ੍ਹ ਕੇ ਫਤਿਹ ਬੁਲਾ ਕੇ ਕਹਿੰਦੇ, ਰੂਪ ਰਾਏ ਜੀ, ਅੱਧਾ ਹਿੱਸਾ ਮਿਲ ਗਿਆ ਕੱਚੀ ਗੜ੍ਹੀ ਦੇ ਕਿਲੇ ਦਾ, ਅੱਧਾ ਤੁਹਾਡਾ ਦੱਸਦੇ, ਤੁਸੀਂ ਵੀ ਦੇ ਦਿਓ, ਮਾਇਆ ਲੈ ਲਓ ਜਿੰਨੀ ਮਰਜ਼ੀ, ਇਹਨੂੰ ਕਰੋ ਖਾਲੀ, ਸਾਨੂੰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੇਜਿਆ। ਗੁਰੂ ਜੀ ਦਾ ਨਾਮ ਸੁਣ ਕੇ ਕਹਿੰਦਾ, ਸਿੰਘੋ, ਦੁਨੀਆ ਦਾ ਹੋਵੇ ਮਾਲਕ ਸੱਚੇ ਪਾਤਸ਼ਾਹ, ਮੈਨੂੰ ਕੋਈ ਮਾਇਆ ਦੀ ਲੋੜ ਨਹੀਂ। ਕਹਿ ਦੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੱਚੀ ਗੜ੍ਹੀ ਦੇ ਕਿਲੇ ਤੇ ਆ ਕੇ ਕਬਜ਼ਾ ਕਰਨ, ਬਲਕਿ ਨੰਗੇ ਪੈਰੀਂ ਜਾ ਕੇ ਜਿੱਥੇ ਦਮਦਮਾ ਸਾਹਿਬ ਹੈ ਗੁਰੂ ਜੀ ਦਾ, ਗੁਰੂ ਪਿਆਰਿਓ, ਰੂਪ ਰਾਏ ਨੇ ਕਬਜ਼ਾ ਕਰਾਇਆ।
ਤੇ ਦੂਸਰੀ ਗੱਲ ਇੱਕ ਮੈਂ ਹੋਰ ਜਾਣਨੀ ਚਾਹੁੰਦਾ, ਜਦੋਂ ਤੁਸੀਂ ਦਰਸ਼ਨ ਕੀਤੇ ਅਖੀਰ ਦੇ ਵਿੱਚ, ਉਹ ਪਹਿਲੀ ਜਿਹੜੀ ਗੜੀ ਚਮਕੌਰ ਦੀ ਸੀ ਬਣੀ ਸੀਗੀ, ਉਹ ਕਿਹੜੇ ਸਾਲ ਦੀ ਗੱਲ ਆ?
ਹਾਂਜੀ, ਇਹ ਤਕਰੀਬਨ ਮੇਰਾ 55 ਚ ਵਿਆਹ ਹੈ, 54 ਦੀ ਗੱਲ ਹੈ ਜੀ, 1954 ਚ।
54 ਦੀ ਗੱਲ, 1954। ਉਦੋਂ ਬਾਅਦ ਕਿੰਨੇ ਕੁ ਚਿਰ ਬਾਅਦ ਜਿਹੜੇ ਕਾਰ ਸੇਵਾ ਵਾਲਿਆਂ ਨੇ ਉਹ ਸਾਰੀ ਜਿਹੜੀ ਕੱਚੀ ਗੜੀ ਸੀ ਉਹਦਾ ਖੁਰਾ ਕੋਚ ਵਟਾ ਦਿੱਤਾ?
ਉਹ 15 ਕੁ ਸਾਲ ਬਾਅਦ ਮਿਟਾਤਾ ਜੀ।
ਕੋਈ ਨਾਂ ਯਾਦ ਆ ਜਿਹੜਾ ਉਹ ਕਾਰ ਸੇਵਾ ਵਾਲਾ ਸਾਧ ਸੀਗਾ?
ਨਹੀਂ ਜੀ, ਨਹੀਂ ਪਤਾ ਨਹੀਂ ਜੀ। ਐ ਦੱਸਦੇ ਜੀ ਵੀ ਦਿੱਲੀੋਂ ਬਾਬਾ ਜੀ ਆਏ ਤੇ ਭਲਾ ਜਿਹਾ ਨਾਂ ਤਾਂ ਮੈਂ ਭੁੱਲ ਗਿਆ, ਤੇ ਬਈ ਉਹਨਾਂ ਨੇ ਕੱਚੀ ਗੜ੍ਹੀ ਢਾਹ ਕੇ ਬੜੀ ਇੱਟ ਵੀ ਬਣਾ ਦਿੱਤੀ, ਉਹ ਇੱਟਾਂ ਦਾ ਵੀ ਖੁਰਾ ਖੋਜ ਮਿਟਾਤਾ, ਪੁੱਟ ਪੁੱਟ ਕੇ।
ਅੱਛਾ ਜੀ, ਅੱਛਾ ਜੀ। ਮਤਲਬ 54 ਚ ਤੁਹਾਡਾ ਵਿਆਹ, 55 ਚ ਵਿਆਹ ਹੋਇਆ, 54 ਚ ਤੁਸੀਂ ਦਰਸ਼ਨ ਕੀਤੇ
ਹਾਂਜੀ ਹਾਂਜੀ, ਕਈ ਵਾਰ ਕਰੇ ਉਹਦੇ ਪਹਿਲਾਂ, ਉਹਦੇ ਪਹਿਲਾਂ ਕਈ ਵਾਰ ਕੀਤੇ ਆ ਜੀ।
ਕਈ ਵਾਰ। ਹਾਂਜੀ ਹਾਂਜੀ। ਅੱਛਾ ਜੀ, ਠੀਕ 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 ਆ ਜੀ।
ਹਾਂਜੀ,
ਤੇ ਵੇਖੋ ਜੀ ਕਿੱਡੀ ਵੱਡੀ ਇਤਿਹਾਸਕ ਭੁੱਲ ਆ ਕਿ ਜਦੋਂ ਗੜੀ ਚਮਕੌਰ ਦੀ ਚੰਗੀ ਵਧੀਆ ਹਾਲ ਦੇ ਵਿੱਚ ਸੀ ਤੇ ਉਸ ਦਾ ਖੁਰਾ ਖੋਜ ਮਿਟਾ ਦਿੱਤਾ ਗਿਆ। ਤੇ ਨਵੀਆਂ ਬਿਲਡਿੰਗਾਂ ਜੇ ਸਾਰਦੀਆਂ ਤੇ ਬੜੀ ਧਰਤੀ ਆ, ਸਾਰੀਆਂ ਜਾ ਸਕਦੀਆਂ, ਪਰ ਹਜੇ ਵੀ ਜਿਹੜੀਆਂ ਨਿਸ਼ਾਨੀਆਂ ਬਚੀਆਂ ਖੁਚੀਆਂ ਉਹ ਸਿੱਖ ਕੌਮ ਨੂੰ ਨਹੀਂ ਮਿਟਾਉਣੀਆਂ ਚਾਹੀਦੀਆਂ। ਇਹਨਾਂ ਸਾਧਾਂ ਤੋਂ ਜ਼ਰੂਰ ਸਾਵਧਾਨ ਰਹਿਣਾ ਚਾਹੀਦਾ।
ਸਿਰਫ ਦੋ ਨਿਸ਼ਾਨੀਆਂ ਰਹਿ ਗਈਆਂ ਜੀ।
ਜੀ।
ਸੁਣ ਲਓ ਪੰਜਾਬੀ ਵੀਰੋ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਮੋਰਿੰਡੇ ਚ ਜਾਨੀ ਮਾਨੀ ਖਾਂ ਥਾਣੇਦਾਰ ਮੁਸਲਮਾਨਾਂ ਨੇ ਕਟਵਾਲੀ ਚ ਬੰਦ ਕੀਤੇ। ਉਹ ਕਟਵਾਲੀ ਅੱਜ ਤੱਕ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਹੈ। ਜਦੋਂ ਗੁਰੂ ਜੀ ਚਮਕੌਰ ਸਾਹਿਬ ਦੀ ਧਰਤੀ ਤੇ ਜੰਗ ਲੜ ਕੇ ਆਪਣੇ 40 ਸਿੰਘ ਸ਼ਹੀਦ ਕਰਾ ਕੇ ਜੰਡ ਸਾਹਿਬ ਗੁਰਦੁਆਰਾ, ਜਦੋਂ ਉੱਥੇ ਕਾਰ ਸੇਵਾ ਵਾਲੇ ਗਏ, ਉੱਥੇ ਜਿਹੜਾ ਪਹਿਲਾ ਜੰਡ ਸੀ ਉਹ ਜੰਡ ਦੇ ਥੱਲੇ ਬੈਠੇ, ਉਹਦੇ ਬੀਜ ਨਾਲ ਚਾਰ ਜੰਡ ਲਾਈਨ 'ਚ ਹੋਰ ਭਾਰੀ ਭਾਰੀ ਜੰਮੇ। ਕਾਰ ਸੇਵਾ ਵਾਲੇ ਬਾਬਿਆਂ ਨੇ ਪਹਿਲਾਂ ਉਹਨਾਂ ਚਾਰਾਂ ਦਾ ਖੁਰਾ ਖੋਜ ਮਿਟਾਇਆ, ਫਿਰ ਜਿਹੜੇ ਥੱਲੇ ਦਸ਼ਮੇਸ਼ ਪਿਤਾ ਜੀ ਬੈਠੇ ਸਨ ਉਹਦਾ ਇੱਕ ਟਾਹਲਾ ਵੱਢਿਆ। ਲੋਕ ਇਲਾਕੇ ਦੇ ਡਾਂਗਾਂ ਦੇ ਕੇ ਮਗਰ ਪੈ ਗਏ, ਭਜਾਏ ਬਾਬੇ ਉੱਥੋਂ, ਤਾਂ ਉਹ ਨਿਸ਼ਾਨੀ ਬਚੀ ਹੈ ਜੀ।
ਤੇ ਜਦੋਂ ਚਮਕੌਰ ਸਾਹਿਬ, ਚਮਕੌਰ ਦੀ ਗੜ੍ਹੀ ਢਾਈ, ਉਦੋਂ ਲੋਕਾਂ ਨੇ, ਸੰਗਤਾਂ ਨੇ ਵਿਰੋਧ ਨਹੀਂ ਕੀਤਾ ਜੀ?
ਕੋਈ ਵਿਰੋਧ ਨਹੀਂ ਕਰਿਆ ਬਸ, ਹਾਂ, ਨਾ ਜਾਣਕਾਰੀ ਹੈ ਨਹੀਂ ਸੀ।
ਇਹਦਾ ਮਤਲਬ ਉਦੋਂ ਸੰਗਤਾਂ ਨੂੰ ਇੰਨੀ ਜਾਣਕਾਰੀ ਨਹੀਂ ਸੀ, ਸਮਝਦੇ ਹੋਣੇ ਵੀ ਚੰਗੀ ਬਣ ਜਾਣੀ ਆ।
ਹਾਂਜੀ ਹਾਂਜੀ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ ਹਾਂ, ਸਾਡੇ ਉਸ ਗੜ੍ਹੀ ਦਾ, ਉਸ ਵੇਲੇ ਦਾ ਕੱਖ ਨਹੀਂ ਤਾਂ ਵਿਛੜਿਆ।
ਤੁਸੀਂ ਕੀ, ਹਾਂਜੀ, ਤੁਸੀਂ
ਉਹਦੇ ਚ ਜੋ ਥੋੜੀ ਬਹੁਤੀ ਮੁਰੰਮਤ ਨਹੀਂ ਕਰਾ ਸਕਦੇ ਤੇ ਉਹਦੇ ਬਾਹਰਲੇ ਪਾਸੇ ਜੋ ਮਰਜ਼ੀ ਕਰ ਲੈਣਗੇ। ਇਹ ਬਾਬਿਆਂ ਨੇ।
ਵੀ ਉਹਨੂੰ ਢਾਉਣ ਦੀ ਲੋੜ ਨਹੀਂ ਸੀ ਵੀ ਕੱਚੀ ਗੜੀ ਨੂੰ ਲਾਓ।
ਹਾਂਜੀ, ਹਾਂ, ਢਾਉਣ ਦੀ ਕੋਈ ਲੋੜ ਨਹੀਂ ਸੀ, ਕੱਚੀ ਗੜ੍ਹੀ ਨੂੰ ਢਾਉਣ ਦੀ ਕੋਈ ਲੋੜ ਹੀ ਨਹੀਂ ਸੀ, ਉਹ ਉਸੇ ਤਰ੍ਹਾਂ ਰਹਿ ਸਕਦੀ ਸੀ। ਜਿਸ ਤਰ੍ਹਾਂ ਸਰਹੰਦ ਦੇ ਵਿੱਚ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ, ਉਹ ਨੀਂਹ ਅੱਜ ਵੀ ਖੜੀ ਹੈ, ਉਹ ਵੀ ਨਿਸ਼ਾਨੀ ਹੈਗੀ ਹੈ।
ਬਿਲਕੁਲ ਜੀ, ਬੜੀ ਵੱਡੀ ਜਿਹੜੀ ਆ ਸਿੱਖਾਂ ਦੇ ਕੋਲੇ ਨਿਸ਼ਾਨੀ ਸੀ ਕੱਚੀ ਗੜ੍ਹੀ ਚਮਕੌਰ ਦੀ, ਜਿਹਨੂੰ ਇਹਨਾਂ ਬਜ਼ੁਰਗਾਂ ਦੇ ਮੁਤਾਬਕ ਕਿ ਢਾਹ ਦਿੱਤਾ ਗਿਆ ਵਾ ਕਾਰ ਸੇਵਾ ਦੇ ਨਾਂ ਤੇ। ਮੈਂ ਤਾਂ ਸਮਝਦਾ ਬੜਾ ਵੱਡਾ ਅਨਰਥ ਜਿਹੜਾ ਸਿੱਖ ਇਤਿਹਾਸ ਦੇ ਨਾਲ, ਸਿੱਖ ਧਰਮ ਦੇ ਨਾਲ ਕੀਤਾ ਜਾ ਰਿਹਾ। ਪਤਾ ਨਹੀਂ ਕੀ ਇਹ ਸਾਜ਼ਿਸ਼ ਰਚੀ ਜਾ ਰਹੀ ਆ ਕਿ ਜਿਹੜੀਆਂ ਸਿੱਖ ਧਰਮ ਦੀਆਂ ਨਿਸ਼ਾਨੀਆਂ ਨੇ ਉਹਦੇ ਨਾਲ ਮਲੀਆ ਮੇਟ ਕੀਤਾ ਜਾ ਰਿਹਾ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ। ਕੱਲ੍ਹ ਨੂੰ ਜਦੋਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਪੁੱਛਣਗੀਆਂ ਕਿ ਕਿਹੜੀ ਕੱਚੀ ਗੜੀ ਸੀ ਚਮਕੌਰ ਦੀ, ਤੇ ਕੀ ਮੂੰਹ ਵਿਖਾਵਾਂਗੇ ਉਹਨਾਂ ਨੂੰ? ਜ਼ਰੂਰ ਸੋਚਣ ਦੀ ਲੋੜ ਆ, ਵਿਚਾਰਨ ਦੀ ਲੋੜ ਆ। ਤੇ ਕੀ ਤੁਸੀਂ ਸਮਝਦੇ ਹੋ ਵੀ ਇਹਦੇ ਨਾਲ ਜਿਹੜੀਆਂ ਇਤਿਹਾਸਕ ਨਿਸ਼ਾਨੀਆਂ ਮਿਟਾ ਦਿੱਤੀਆਂ ਜਾਂਦੀਆਂ, ਸਿੱਖ ਧਰਮ ਦਾ ਕਿੰਨਾ ਕੁ ਨੁਕਸਾਨ ਹੋ ਰਿਹਾ, ਜਾਂ ਹੁਣ ਪੀੜ੍ਹੀ ਨੂੰ ਆਪਾਂ ਕਿਵੇਂ ਸਮਝਾਵਾਂਗੇ?
ਬੇਨਤੀ ਸੁਣੋ, ਬੇਨਤੀ ਸੁਣੋ ਜੀ,
ਜੀ,
ਜਿਹੜੀ ਛੋਟੀ ਜਿਹਨੂੰ ਆਪਾਂ ਟਾਇਲਟ ਕਹਿੰਦੇ ਆ,
ਛੋਟੀ ਜਾਂ ਨਾਨਕਸ਼ਾਹੀ ਇੱਟ ਵੀ ਕਰ ਦਿੰਦਾ ਕੀ ਵੀਰ?
ਨਹੀਂ ਨਹੀਂ, ਟਾਇਲਟ ਜਿਹੜੀ ਆਪਣੀ ਹੁਣ ਆਪਾਂ ਛੱਤਾਂ ਤੇ ਵੀ ਪਾ ਦਿੰਦੇ ਆ, ਬਾਲਿਆਂ ਵਾਲੀ ਛੱਤ ਤੇ, ਉਹ ਟਾਇਲਟ ਚਾਰ ਚੁਫੇਰੇ ਲਾ ਦਿੱਤੀ।
ਅੱਛਾ, ਉਦੋਂ ਵੀ। ਹਾਂਜੀ ਜੀ,
ਕੱਚੀ ਗੜ੍ਹੀ ਵਾਲੀ ਜਗ੍ਹਾ ਨੂੰ ਜਿਹੜਾ ਬਾਗਲਾ ਸੀ ਬਾਹਰਲੇ ਪਾਸੇ, ਚਾਰ ਚੁਫੇਰੇ ਉੱਪਰ ਚਾਰ ਬੁਰਜ ਬਣਾਤੇ, ਇੱਕ ਇੱਧਰ ਇੱਧਰ ਚਾਰ ਚੁਫੇਰੇ ਚਾਰ, ਉਹਨਾਂ ਪਰ ਵੀ ਉਹ ਇੱਟ ਟਾਇਲ ਲਾ ਦਿੱਤੀ।
ਹੂੰ ਹੂੰ ਅੱਛਾ ਜੀ।
ਜਿਹੜੇ ਹੁਣ ਅਸੀਂ ਜਾਂ ਮੇਰੇ ਬੇਟੇ 50-60 ਸਾਲ ਦੇ ਹੋ ਗਏ, ਉਹਨਾਂ ਨੂੰ ਤਾਂ ਪਤਾ ਹੈ ਵੀ ਇਹ ਬਾਬਿਆਂ ਨੇ ਆ ਦੂਈ ਇੱਟ ਲਾਈ ਹੈ। ਜਿਹੜੇ ਸਾਡੇ ਇਹ ਅਸਲੀ ਨਹੀਂ, ਜਿਹੜੇ ਬੱਚੇ ਜਨਮ ਲੈਣਗੇ ਹੁਣ ਤੋਂ, ਉਹਨਾਂ ਨੇ ਸੱਚ ਮੰਨ ਲੈਣਾ।
ਇਹ ਅਸਲੀ ਨਹੀਂ, ਇਹ ਅਸਲੀ ਨਹੀਂ ਗੀ। ਉਹਨਾਂ ਨੇ ਕਹਿਣਾ ਵੀ ਸ਼ਾਇਦ ਇਹੋ, ਤੇ ਫਿਰ ਉਹ ਕੱਚੀ ਤਾਂ ਨਹੀਂ ਨਾ ਹੈਗੀ।
ਸ਼ਾਇਦ ਹੋਈ ਨਹੀਂ, ਕੱਚੀ ਨਹੀਂ ਹੈਗੀ ਉਹ। ਨਹੀਂ, ਕੱਚੀ ਨਹੀਂ ਹੈ।
ਆਹੋ, ਤੇ ਫਿਰ ਇਹ ਕੀ ਮੂੰਹ ਵਿਖਾਵਾਂਗੇ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ?
ਸਾਨੂੰ ਜਿਹੜੀ ਸਾਡੀ ਜਿੰਨਾ ਕੁ ਸਾਡੇ ਨਾਲ ਧੱਕਾ ਕਰਿਆ ਇਹਨਾਂ ਕਾਰ ਸੇਵਾ ਵਾਲੇ ਬਾਬਿਆਂ ਨੇ, ਦੁਨੀਆ ਕੋਈ ਨਹੀਂ ਆਊਗਾ ਇਹਨਾਂ ਨੂੰ ਧੁਤਕਾਰੂਗੀ। ਸਾਡੇ ਨਾਲ ਇੰਨਾ ਧੱਕਾ ਹੋਇਆ, ਸਾਡੀਆਂ ਜਿਹੜੀਆਂ ਕੀਮਤੀ ਦਰਸ਼ਨੀ ਚੀਜ਼ਾਂ ਦੇਖਣ ਵਾਲੀਆਂ ਦੀਆਂ ਸਾਡੇ ਕੋਲ ਅੱਜ ਰਹੀਆਂ ਨਹੀਂ, ਸਭ ਗਾਇਬ ਹੈ। ਵਾਹਿਗੁਰੂ ਸਾਰਿਆਂ ਦਾ ਭਲਾ ਕਰੇ ਜੀ।
ਬਿਲਕੁਲ ਜੀ, ਮਨ ਭਰ ਉੱਠਦਾ ਵਾ ਜਦੋਂ ਅਜਿਹੀਆਂ ਗੱਲਾਂ ਬਾਤਾਂ ਸੁਣੀਦੀਆਂ ਵਾ, ਤੇ ਬਜ਼ੁਰਗਾਂ ਦਾ ਮਨ ਵੀ ਭਰ ਗਿਆ। ਵੇਖ ਸਕਦੇ ਆ ਤੁਸੀਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਵੀ ਜਿਹੜੇ ਆਂਸੂ ਨੇ ਆ ਗਏ ਨੇ, ਕਿਉਂਕਿ ਉਹਨਾਂ ਨੇ ਜਿਹੜਾ ਉਹ ਕੱਚੀ ਗੜ੍ਹੀ ਚਮਕੌਰ ਦੀ ਆਪਦੀਆਂ ਅੱਖਾਂ ਦੇ ਨਾਲ ਤੱਕੀ ਆ, ਉਹਦੇ ਦਰਸ਼ਨ ਕੀਤੇ ਨੇ। ਅੱਜ ਭਾਵੇਂ ਹੋਰ ਜਿੰਨੀਆਂ ਮਰਜ਼ੀ ਬਿਲਡਿੰਗਾਂ ਬਣਾ ਲਓ, ਪਰ ਜਿਨ੍ਹਾਂ ਨੂੰ ਗੁਰੂ ਦੀ ਚਰਨ ਛੋਹ ਪ੍ਰਾਪਤ ਸੀ ਤੇ ਉਹ ਜਿਹੜੇ ਆ ਉਹ ਨਹੀਂ ਦੁਬਾਰਾ ਆਉਣੀਆਂ ਹੈਗੀਆਂ। ਸੋ ਬੜਾ ਵੱਡਾ ਅਨਰਥ ਜਿਹੜਾ ਸਿੱਖ ਧਰਮ ਦੇ ਨਾਲ ਜਿਹੜਾ ਹੋ ਰਿਹਾ ਵਾ, ਜਿਹੜੇ ਜਾਣਦੇ ਨੇ, ਜਿਨ੍ਹਾਂ ਨੂੰ ਪਤਾ ਵਾ, ਜਿਨ੍ਹਾਂ ਨੇ ਅੱਖੀਂ ਦੇਖਿਆ, ਉਹੀ ਬਿਆਨ ਕਰ ਸਕਦੇ ਨੇ। ਤੇ ਹੁਣ ਮੈਂ ਕਹਿੰਦਾ ਵੀ ਸਾਡੇ ਵੀ ਧੰਨ ਭਾਗ ਨੇ ਜਿਹੜੇ ਇਹ ਸਾਨੂੰ 96 ਸਾਲ ਦੇ ਬਜ਼ੁਰਗ ਮਿਲੇ ਨੇ, ਜਿਨ੍ਹਾਂ ਨੇ ਦੇਖਿਆ ਨਹੀਂ, ਸਾਨੂੰ ਵੀ ਨਹੀਂ ਪਤਾ ਹੋਣਾ ਕਿ ਇਸ ਤਰ੍ਹਾਂ ਦੀ ਕੱਚੀ ਗੜ੍ਹੀ ਸੀ ਚਮਕੌਰ ਦੀ। ਸੋ ਦਰਸ਼ਕੋ, ਬੜੇ ਭਰੇ ਮਨ ਨਾਲ ਕਹਿਣਾ ਪੈ ਰਿਹਾ ਕਿ ਜਿਹੜੀਆਂ ਇਹ ਨਿਸ਼ਾਨੀਆਂ ਬਚੀਆਂ ਖੁਚੀਆਂ ਨੇ, ਉਹ ਆਪਾਂ ਨੂੰ ਜ਼ਰੂਰ ਬਚਾ ਲੈਣੀਆਂ ਚਾਹੀਦੀਆਂ। ਸੋ ਮੈਨੂੰ ਦਿਓ ਇੱਥੇ ਆਗਿਆ।